ਰੋਨੂ ਔਰ ਇਹੋ ਸਕੂਨ ਮਿਲ ਰਿਹਾ ਅੱਜ ਰਾਜਵੀਰ ਨੂੰ ਇਸ ਤਰ੍ਹਾਂ ਸਾਡੇ ਨਾਲ ਸ਼ਾਮਿਲ ਦੇਖ ਕੇ ਉਹਨੂੰ ਉਸੇ ਤਰ੍ਹਾਂ ਖੇਲ-ਬਿਲੀਆਂ ਕਰਦਾ ਉਸੇ ਤਰ੍ਹਾਂ ਹੱਸਦਾ ਖੇਡਦਾ ਨੱਚਦਾ ਗਾਉਂਦਾ ਲੱਗਦਾ ਸਾਡੇ ਨਾਲ ਹੀ ਹੈ ਔਰ ਇਹ ਵਕਤ ਦੀ ਆਪਣੀ ਪਤਾ ਨਹੀਂ ਕੀ ਖੇਡ ਹੁੰਦੀ ਹੈ ਵਕਤ ਦੇ ਗਰਭ ਚ ਬਹੁਤ ਕੁਝ ਛੁਪਿਆ ਹੁੰਦਾ ਜਿਹੜਾ ਬਾਅਦ ਚ ਪਤਾ ਲੱਗਦਾ ਬੜੀ ਧੀਰ ਤੋ ਇਹ ਪ੍ਰੋਡਕਟ ਰੈਡੀ ਸੀ ਪਰ ਅੱਜ ਇਸ ਤਰ੍ਹਾਂ ਅਸੀਂ ਦੇਖਣਾ ਸੀ ਕੱਲਿਆਂ ਨੇ ਉਹਨੂੰ ਮੈਸ ਕਰਦਿਆਂ ਹੋਇਆ ਬਟ ਮੈਂ ਉਦੋਂ ਉਸ ਦਿਨ ਤੋਂ ਆਪਾਂ ਸਭ ਸੈਡ ਗੱਲਾਂ ਕਰ ਰਹੇ ਹਾਂ ਕਿਉਂਕਿ ਮੰਚੋਂ ਹੋਰ ਕੁਝ ਆਉਂਦਾ ਨਹੀਂ ਪਰ ਹੁਣ ਮੈਂ ਇਹਦੇ ਚੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਾਹਰ ਨਿਕਲ ਕੇ ਸਿਰਫ ਉਹਦੀ ਕਲਾ ਦੀ ਗੱਲ ਕਰੀਏ ਆਓ ਅਸੀਂ ਉਹਦੀ ਪ੍ਰਸ਼ੰਸਾ ਜਿੰਨੀ ਬਣਦੀ ਹੈ ਉਹ ਕਰੀਏ ਉਹਦੀ ਡੈਡੀਕੇਸ਼ਨ ਦੀ ਗੱਲ ਕਰੀਏ ਉਹਦੇ ਹੁਨਰ ਦੀ ਗੱਲ ਕਰੀਏ ਉਹਦੀ ਕਲਾ ਦੀ ਗੱਲ ਕਰੀਏ ਤੇ ਮੈਨੂੰ ਯਾਦ ਹੈ ਕਿਉਂਕਿ ਮੈਂ ਰਾਜਵੀਰ ਨਾਲ ਇਹੀ ਇੱਕ ਫਿਲਮ ਕੀਤੀ ਸੀ ਔਰ ਉਹ ਇੰਨਾ ਕ ਪੈਸ਼ਨੇਟ ਇੰਨਾ ਕ ਡੈਡੀਕੇਟਿਡ ਬੰਦਾ ਸੀ ਮੈਂ ਬਹੁਤ ਸਾਰੇ ਸਿੰਗਰ ਐਕਟਰਸ ਨਾਲ ਕੰਮ ਕੀਤਾ ਸਾਰਿਆਂ ਨੂੰ ਗਰੋ ਕਰਦੇ ਦੇਖਿਆ ਬਹੁਤ ਸਾਰੇ ਸਿੰਗਰ ਐਕਟਰਸ ਐਸੇ ਨੇ ਜਿਨ੍ਹਾਂ ਜਿਨ੍ਹਾਂ ਦੀ ਮਤਲਬ ਮੋਸਟਲੀ ਪਹਿਲੀ ਪਹਿਲੀ ਫਿਲਮ ਚ ਮੈਂ ਹੈਗਾ ਜਿਨ੍ਹਾਂ ਚੋਂ ਮਤਲਬ ਦਿਲਜੀਤ ਉਹਨਾਂ ਦੀ ਜਿਹੜੀ ਪਹਿਲੀ ਫਿਲਮ ਆਈ ਸੀ ਲਾਈਨ ਆਫ ਪੰਜਾਬ ਉਹਦੇ ਚ ਵੀ ਮੈਂ ਹੈਗਾ ਸੀ ਗਿੱਪੀ ਉਹਨਾਂ ਦੀ ਪਹਿਲੀ ਫਿਲਮ ਲਾ ਲਓ ਜਾਂ ਹੋਰ ਬੜੇ ਮੈਂ ਜਿਨ੍ਹਾਂ ਲੋਕਾਂ ਦੇ ਅੰਦਰ ਇੱਕ ਸਪਾਰਕ ਇੱਕ ਅੱਗ ਦੇਖਦਾ ਨਾ ਉਹ ਗਰੋ ਕਰਦੇ ਆ ਦੇਖਦਾ ਉਹਨਾਂ ਨੂੰ ਪਤਾ ਲੱਗਦਾ ਕਿ ਇਹਨਾਂ ਦੇ ਅੰਦਰ ਉਹ ਲਰਨਿੰਗ ਫਾਇਰ ਕਿੰਨੀ ਹੈ ਉਹ ਫਾਇਰ ਸੀ ਰਾਜਵੀਰ ਦੇ ਅੰਦਰ ਰਸੰਗਾ ਵੀ ਨਾਲ ਸੀ ਰਗਵੀਰ ਬੋਲੀ ਅੱਜ ਪਤਾ ਨਹੀਂ ਪਹੁੰਚਿਆ ਕਿ ਨਹੀਂ ਉਦੋਂ ਸੀਗਾ ਮਿਲਿਆ ਮੈਨੂੰ ਪਰਸੋਂ ਚੌਥਾ ਸੀ ਇਹੀ ਗੱਲਾਂ ਕਰ ਰਹੇ ਸੀ ਕਿ ਇਹ ਜਿਹੜੀ ਫਾਇਰ ਸੀ ਨਾ ਰਾਜਵੀਰ ਦੇ ਅੰਦਰ ਉਹਦੇ ਅੰਦਰ ਇੱਕ ਹਲੀਮੀ ਉਹਦੇ ਅੰਦਰ ਇੱਕ ਨਿਮਰਤਾ ਮੈਂ ਇਹ ਜ਼ਰੂਰ ਕਵਾਂਗਾ ਕਿ ਇਹੋ ਜਿਹਾ ਕਲਾਕਾਰ ਇਹੋ ਜਿਹਾ ਫਨਕਾਰ ਇਹ ਤਾਂ ਸੈਕੰਡਰੀ ਐ ਇਹਨੂੰ ਛੱਡ ਦਿਓ ਇੱਕ ਪਾਸੇ ਰੱਖ ਦਿਓ ਇਹੋ ਜਿਹੇ ਪੁੱਤ ਜੰਮਣਾ ਹੀ ਬੜਾ ਔਖਾ ਘਰਾਂ ਦੇ ਵਿੱਚ ਇਦਾਂ ਦੇ ਧੀ ਪੁੱਤ ਜੰਮਣੇ ਬੰਦ ਹੋ ਗਏ ਸਮਾਂ ਹੀ ਕਿਦਾਂ ਦਾ ਆ ਗਿਆ ਇਹੋ ਜੇ ਅਦਬ ਨਾਲ ਭਰਿਆ ਇਨਸਾਨ ਇਹੋ ਜੇ ਅਦਬ ਨਾਲ ਭਰਿਆ ਮੈਂ ਮੈਂ ਪਰसों ਚੌਥਾ ਉਹਦੇ ਆਡੀਓ ਮੇਰੇ ਕੋਲ ਵਾਇਸ ਨੋਟ ਸੀਗੇ ਮੈਂ ਉਹਨੂੰ ਕਿਸੇ ਫੰਕਸ਼ਨ ਲਈ ਕੁਝ ਕਿਹਾ ਸੀ ਵੀ ਇੱਕ ਫੰਕਸ਼ਨ ਆ ਯਾਰ ਸਾਨੂੰ ਤਾਂ ਲੋਕਾਂ ਨੇ ਇਹੀ ਕਹਿਣਾ ਤਾਂ ਵੀ ਉਹਨੂੰ ਬਿੱਲੇ ਨੂੰ ਕਹਿ ਕੇ ਪੈਸੇ ਘਟਾ ਦਿਓ ਜੀ ਰਾਜਵੀਰ ਨੂੰ ਕਹਿ ਕੇ ਬਾਵੇ ਨੂੰ ਕਹਿ ਦਿਓ ਜੀ ਇਹ ਨਹੀਂ ਇਹੀ ਹੁੰਦਾ ਸਾਡੇ ਲਈ ਤਾਂ ਤੇ ਉਹ ਸਾਨੂੰ ਵੀ ਕਹਿਣਾ ਪੈਂਦਾ ਕਈ ਵਾਰੀ ਬਹੁਤੀ ਵਾਰੀ ਕਹਿ ਵੀ ਨਹੀਂ ਹੁੰਦਾ ਪਰ ਜਦੋਂ ਪਤਾ ਹੈ ਕਿ ਸਾਹਮਣੇ ਵੀਰ ਭਾਜੀ ਕਨਵਰ ਸਾਹਿਬ ਵਰਗੇ ਮਿੰਤ ਕਰ ਲਈ ਦੀ ਵੀ ਬੰਦੇ ਆਪਣੇ ਜੀ ਘਟਾ ਦੋ ਪਰ ਉਹਦੇ ਵਾਇਸ ਨੋਟ ਕਿਤੇ ਮੈਂ ਤੁਹਾਨੂੰ ਸੁਣਾਵਾ ਤੇ ਮਤਲਬ ਉਹ ਬੰਦਾ ਵਿਛ ਜਾਂਦਾ ਸੀ ਕਿ ਭਾਜੀ ਐਦਾਂ ਇੰਨੇ ਕਿ ਮੈਂ ਕਰ ਦੂੰਗਾ ਬਾਕੀ ਤੁਸੀਂ ਵੱਡੇ ਭਰਾਓ ਤੁਸੀਂ ਜੋ ਕਹਿ ਦੋਗੇ ਮੈਂ ਜਾ ਆਉਂਗਾ ਮੈਂ ਬਾਅਦ ਚ ਪੁੱਛੂਗਾ ਭਾਜੀ ਉਹਨਾਂ ਨੇ ਕੀ ਦੇਣਾ ਉਹ ਸੁਣ ਕੇ ਮੇਰਾ ਰੁਗ ਭਰਿਆ ਗਿਆ ਕਿ ਅੱਜ ਇੰਨੀ ਇਨਸਾਨੀਅਤ ਵਾਲੇ ਬੱਚੇ ਹੀ ਨਹੀਂ ਮਿਲਦੇ ਬਾਕੀ ਤੇ ਗੱਲਾਂ ਛੱਡੋ ਇਹੋ ਜਿਹੇ ਇਨਸਾਨ ਆਉਣੇ ਹੀ ਬੰਦ ਹੋ ਗਏ ਧਰਤੀ ਤੇ। ਔਰ ਜਿਹੜੇ ਜਿਹੜੇ ਵੀ ਉਹਦੇ ਨਾਲ ਰਹੇ ਨੇ ਇਹ ਉਹਦਾ ਨਿੱਗ ਅੱਜ ਵੀ ਮਹਿਸੂਸ ਕਰਦੇ ਹੋਣਗੇ ਕਿ ਕਿੰਨਾ ਨਿੱਗਾ ਇਨਸਾਨ ਸੀ। ਉਹ ਨਿੱਗ ਹੀ ਖਤਮ ਹੋ ਗਿਆ ਦੁਨੀਆ 'ਚ। ਸੋ ਮੈਂ ਬੇਨਤੀ ਕਰਾਂਗਾ ਕਿ ਇਹਨੂੰ ਆਪਾਂ ਹੁਣ ਪੋਜ਼ਿਟਿਵ ਨੋਟ ਤੇ ਗੱਲ ਕਰਨੀ ਹੈ ਕਿਉਂਕਿ ਫਿਲਮ ਉਦਾਸੀ ਨਾਲ ਪ੍ਰਮੋਟ ਨਹੀਂ ਹੁੰਦੀ। ਫਿਲਮ ਉਹਦੀ ਆਖਰੀ ਕਲਾਕ੍ਰਿਤੀ ਹੈ ਜਿਹੜੀ ਸਾਡੇ ਕੋਲ ਸੰਭੀ ਪਈ ਸੀ। ਪਤਾ ਨਹੀਂ ਉਹਨੇ ਇਸੇ ਸਮੇਂ ਤੇ ਹੀ ਆਉਣਾ ਸੀ। ਟ੍ਰੇਲਰ ਤੁਸੀਂ ਵੇਖਿਆ? ਉਹਦਾ ਅਭਿਨੇ ਤੁਸੀ ਦੇਖਿਆ ਉਹਦੀ ਡੈਡੀਕੇਸ਼ਨ ਦੇਖੀ ਹੈ ਆਪਾਂ ਰਾਜਵੀਰ ਦੀ ਇਸ ਫਿਲਮ ਨੂੰ ਹੁਣ ਏਦਾਂ ਪ੍ਰਮੋਟ ਕਰਾਂਗੇ ਜਿੱਦਾਂ ਸਾਡੇ ਨਾਲ ਹੈ ਔਰ ਸਾਡੇ ਵਿੱਚ ਬਹਿ ਕੇ ਇਸ ਫਿਲਮ ਨੂੰ ਦੇਖ ਰਿਹਾ ਇਸ ਫਿਲਮ ਦੇ ਵਿੱਚ ਉਹਨੇ ਜੋ ਕਲਾ ਦਿਖਾਈ ਹੈ ਮੈਨੂੰ ਲੱਗਦਾ ਕੋਈ ਵਾਂਝਾ ਨਹੀਂ ਰਹਿਣਾ ਚਾਹੀਦਾ ਸਾਰਿਆਂ ਨੂੰ ਉਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ ਤੇ ਮੈਂ ਫੇਰ ਇਹੀ ਬੇਨਤੀ ਕਰਾਂਗਾ ਉਹਨਾਂ ਦੇ ਪਰਿਵਾਰ ਨੂੰ ਕਿ ਅਸੀਂ ਸਾਰੇ ਉਹਦੀ ਥਾਂ ਤੇ ਉਹਨੂੰ ਤਾਂ ਨਹੀਂ ਕਦੇ ਲਿਆ ਕੇ ਖੜਾ ਕਰ ਸਕਦੇ ਮੈਂ ਫੇਰ ਬੇਨਤੀ ਕਰਾਂਗਾ ਕਿ ਸਾਨੂੰ ਮੈਨੂੰ ਉਦਣ ਭੈਣ ਵੀ ਮਿਲੀ ਭੈਣ ਮੇਰਾ ਪਹਿਲੋਂ ਇੰਟਰੈਕਸ਼ਨ ਨਹੀਂ ਸੀ ਉਹਨੇ ਮੈਨੂੰ ਉਦਣ ਆ ਕੇ ਭੈਣ ਨੇ ਹੀ ਕਿਹਾ ਕਿ ਵੀਰ ਜੀ ساری ਜ਼ਿੰਦਗੀ ਅਸੀਂ ਮਿਲਣਾ ਤੁਹਾਨੂੰ ਸਾਨੂੰ ਮਿਲਿਓ ਤੇ ਮੈਂ ਮੰਚ ਤੋਂ ਵਾਦਾ ਕਰਦਾ ਕਿ ਤੂੰ ਸਿਰਫ ਭੈਣ ਨਹੀਂ ਸਾਡੀ ਬੇਟੀਆਂ ਵਰਗੀ ਵੀ ਹੈ ਜਿੱਥੇ ਜਦੋਂ ਤੈਨੂੰ ਲੋੜ ਪਵੇ ਇੱਕ ਨਹੀਂ ਮਤਲਬ ਤੈਨੂੰ 10 ਰਾਜਵੀਰ ਖੜੇ ਮਿਲਣਗੇ ਉੱਥੇ ਕਿਉਂਕਿ ਇਹ ਕਦੇ ਵੀ ਵਾਪਸੀ ਨਹੀਂ ਹੁੰਦੀ ਇਹਨਾਂ ਚੀਜ਼ਾਂ ਦੀ ਪਰ ਉਹਨਾਂ ਦੀ ਥਾਂ ਤੇ ਕੁਝ ਆਪਣੇ ਹੱਥ ਐਸੇ ਤੁਹਾਨੂੰ ਦਿਸਦੇ ਨੇ ਸਿਰ ਦੇ ਉੱਤੇ ਕੁਝ ਆਪਣੇ ਨਾਲ ਖੜੇ ਲੋਕ ਐਸੇ ਦਿਸਦੇ ਨੇ ਲੱਗਦਾ ਕਿ ਉਹੀ ਮੇਰਾ ਪਰਿਵਾਰ ਆ ਹੁਣ ਸੋ ਮੈਂ ਬੇਨਤੀ ਕਰਾਂਗਾ ਕਿ ਆਪਾਂ ਉਦਾਸੀ ਚੋਂ ਨਿਕਲਦੇ ਹੋਏ ਇੱਕ ਵਾਰੀ ਰਾਜਵੀਰ ਦੀ ਇਸ ਫਿਲਮ ਲਈ ਤਾਲੀਆਂ ਮਾਰੀਏ ਬੜਾ ਔਖਾ ਲੱਗਦਾ ਤਾਲੀਆਂ ਮਾਰਨੀ ਹੈ ਕਹਿੰਦਾ ਕਿ ਨਹੀਂ ਮੌਕਾ ਨਹੀਂ ਹੈ ਪਰ ਨਹੀਂ ਮੌਕਾ ਹੈ ਅਸੀਂ ਉਹਦੀ ਕਲਾ ਨੂੰ ਉਹਦੇ ਜਾਣ ਤੋਂ ਬਾਅਦ ਵੀ ਅਪਰੀਸ਼ੀਏਟ ਕਰਾਂਗੇ ਔਰ ਫਿਲਮ ਬਹੁਤ ਦਿਲ ਤੋਂ ਬਣੀ ਹੈ ਮੈਂ ਚਾਹਾਂਗਾ ਕਿ ਇਹਨੂੰ ਜ਼ਰੂਰ ਆਪਾਂ ਸਾਰੇ ਤਾਂ ਕੋ ਪਹੁੰਚਾਈਏ ਤੇ ਇਸ ਤੋਂ ਬਾਅਦ ਵੀ ਜਦ ਨੂੰ ਸਾਡੀ ਬੇਟੀ ਨੇ ਤਗੜੀ ਹੋ ਜਾਣਾ ਫਿਰ ਇਹਦੇ ਗੀਤ ਸੁਣਿਆ ਕਰਾਂਗੇ ਸੁਣਾਉਣੇ ਆ ਨਾ ਹੈ ਨਾ ਇਹ ਬਹੁਤ ਅੱਛਾ ਗਾਉਂਦੀ ਬੱਚੀ ਮੈਨੂੰ ਉਦੋਂ ਪਤਾ ਲੱਗਾ ਕਿ ਇਹ ਵੀ ਆਪਣੇ ਪਿਤਾ ਦਾ ਬੜਾ ਕਲਾਤਮਕ ਅੰਸ਼ ਇਸ ਬੱਚੀ ਦੇ ਵਿੱਚ ਹੈ ਸੋ ਮੈਂ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਇੱਥੇ ਪਹੁੰਚੇ ਉਸ ਵੀਰ ਨੂੰ ਸਿਰਫ ਟ੍ਰਿਬਿਊਟ ਦੇਣ ਨਹੀਂ ਆਏ ਉਹਦੀ ਕਲਾ ਨੂੰ ਹੋਰ ਜ਼ਿਆਦਾ ਤੁਸੀਂ ਐਪਰੀਸ਼ੀਏਟ ਕਰਨ ਵਾਸਤੇ ਆਏ ਹੋ ਸੋ ਯਮਲਾ 28 ਨਵੰਬਰ ਨੂੰ ਲੱਗ ਰਹੀ ਹੈ ਟ੍ਰੇਲਰ ਤੁਸੀਂ ਦੇਖ ਲਿਆ ਇਹ ਦੋ ਵਾਰੀ ਚੱਲ ਗਿਆ ਮੈਂ ਲੇਟ ਆਇਆ ਹਨਾ ਕਿ ਨਹੀਂ ਜੀ ਹਾਂ ਜੇ ਫੇਰ ਵੀ ਦਿਲ ਕਰਿਆ ਬ ਤੀਜੀ ਵਾਰੀ ਵੀ ਚਲਾ ਲਾਂਗੇ ਕੋਈ ਗੱਲ ਨਹੀਂ ਠੀਕ ਹੈ ਤੇ ਬਾਕੀ ਕਿਸੇ ਦਾ ਕੋਈ ਕੁਐਸਚਨ ਹੈ ਇਸ ਫਿਲਮ ਦੇ ਰਿਲੇਟਡ ਕੋਈ ਸ਼ੂਟਿੰਗ ਦੇ ਦੌਰਾਨ ਦਾ ਕਿਸੇ ਜਰਨਲਿਸਟ ਨੇ ਕੋਈ ਗੱਲ ਪੁੱਛਣੀ ਹੋਵੇ ਤਾਂ ਪੁੱਛ ਸਕਦੇ ਨੇ ਕਿਉਂਕਿ ਅਸੀਂ ਉਹਦਾ ਹੁਣ ਕਿ ਸਾਰੀ ਟੀਮ ਇੱਥੇ ਐ ਬੱਲੀ ਜੀ ਇੱਥੇ ਨੇ ਰਾਕੇਸ਼ ਮਹਿਤਾ ਜੀ ਵੀ ਹੋਣਗੇ ਅੰਜਲੀ ਖੁਰਾਣਾ ਜੀ ਨੇ ਔਰ ਸਾਡੇ ਕਾਫੀ ਕਲਾਕਾਰ ਸਾਥੀ ਵੀ ਇੱਥੇ ਆਏ ਹੋਏ ਨੇ ਜੇ ਕਿਸੇ ਦਾ ਕੋਈ ਕੁਐਸਚਨ ਹੈ ਤਾਂ ਤੁਸੀਂ ਪੁੱਛ ਸਕਦੇ ਹੋ ਬਾਕੀ ਫਿਰ 28 ਨਵੰਬਰ ਤੱਕ ਸਾਰੇ ਇਸ ਫਿਲਮ ਨੂੰ ਚੰਗੀ ਤਰ੍ਹਾਂ ਪ੍ਰਮੋਟ ਕਰੋ ਉਸ ਤੋਂ ਬਾਅਦ ਲੋਕਾਂ ਨੇ ਆਪ ਦੇਖ ਕੇ ਪ੍ਰਮੋਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਔਰ ਗੁਰੂ ਜੀ ਨੇ ਦਾਸੀ ਦਿੱਤਾ ਔਰ ਮੈਂ ਸਭ ਤੋਂ ਪਹਿਲਾਂ ਯਾਰ ਆ ਮਾਂ ਨੂੰ ਸਲੂਟ ਕਰਦਾ ਔਰ ਕਿਸੇ ਵਾਸਤੇ ਤਾੜੀ ਨਹੀਂ ਮਾਰਾਂ ਯਾਰ ਇੱਕ ਵਾਰੀ ਮਾਰੋ ਆਪੋ ਆਪਣੀ ਮਾਂ ਵਾਸਤੇ ਤਾੜੀ ਯਾਰ ਜਵੰਦਾ ਮਾਤਾ ਵਾਸਤੇ 200 ਤਾੜੀਆਂ ਮਾਰੋ ਮਾਤਾ ਤੁਸੀਂ ਖੜਾਵਨਾ ਸਾਰਾ ਪੰਜਾਬ ਜਿੱਥੇ-ਜਿੱਥੇ ਪੰਜਾਬੀ ਬੈਠੇ ਆ ਜਿੱਥੇ-ਜਿੱਥੇ ਵੀ ਰਾਜਵੀਰ ਜਵੰਦਾ ਦੇ ਫੈਨ ਬੈਠੇ ਆ ਮੈਂ ਜਿੱਥੇ ਰਹਿਣਾ ਉਹ ਸਾਰੇ ਹਾਲਾਂਕਿ ਜਿਨ੍ਹਾਂ ਨੇ ਰਾਜਵੀਰ ਨੂੰ ਉਹ ਹਿੰਦੀ ਬੋਲਣ ਵਾਲੇ ਬੰਦੇ ਆ ਉਹ ਵੀ ਕਹਿੰਦੇ ਯਾਰ ਅਸੀਂ ਲੇਕਿਨ ਯਾਰ ਬਾਈ ਦਾ ਗਾਣਾ ਘੱਟ ਸੁਣਿਆ ਲੇਕਿਨ ਯਾਰ ਸਾਨੂੰ ਦਰਦ ਆ ਵੀ ਅਸੀਂ ਇਹ ਫਿਲਮ ਜ਼ਰੂਰ ਦੇਖਣ ਜਾਣੀ ਆ ਯਾਰ ਇਹੋ ਜਿਹਾ ਬਾਗਮਾਲ ਉਹ ਹੀਰਾ ਜਿਹੜੀ ਸਾਰੀ ਦੁਨੀਆ ਚਰਚਾ ਕਰਦੀ ਆ ਹਰ ਮਾਂ ਦੀ ਅੱਖ ਨਮ ਹੋਈ ਬਿੰਨੀ ਇਹੋ ਜਿਹਾ ਸੋਹਣਾ ਜਵਾਨ ਪੁੱਤਰ ਬੱਤ ਤੈਨੂੰ ਲਿਜਾਣ ਦੇ ਤਰਸ ਨਹੀਂ ਆਇਆ ਸੋ ਅਸੀਂ ਬੱਲੀ ਭਾਜੀ ਮੈਂ ਜਦੋਂ ਵੀ ਨੂੰ ਕੋ ਜਾਣਾ ਮੈਂ ਕਿਹਾ ਭਾਜੀ ਯਾਰ ਜਮਲਾ ਫਿਲਮ ਰਿਲੀਜ਼ ਕਰੀਏ ਨਹੀਂ ਕਹਿੰਦਾ ਭਾਜੀ ਆਪਾਂ ਕਰਨੀ ਹੈ ਗੁਰੂ ਜੀ ਆਈ ਉੱਥੇ ਵੈਲਕਮ ਕਰਦੇ ਮੈਂ ਕਿਹਾ ਭਾਜੀ ਰਾਜਵੀਰ ਯਾਰ ਕਿੱਡਾ ਫਨੀ ਬੰਦਾ ਇਹ ਸੱਚੀ ਗੱਲ ਆ ਭਾਜੀ ਨੇ ਦੱਸਿਆ ਤੁਸੀਂ ਅਰੀਲਾ ਬਣਾਉਣੀਆਂ ਰਾਜਵੀਰ ਨੇ ਦੱਸਿਆ ਭਾਜੀ ਤਾਂ ਵੈਸੇ ਇੱਕ ਉਹ ਮੈਂ ਫਿਲਮ ਦਾ ਇੱਕ ਉਹ ਇਮੋਸ਼ਨਲ ਸੀਨ ਆ ਭਾਜੀ ਵੈਸੇ ਹੀ ਬੈਠਦੇ ਪਏ ਸੀ ਤੇ ਅਸੀਂ ਸਾਰੇ ਰਗਵੀਰ ਬੋਲੀ ਤੇ ਰਾਜਵੀਰ ਬਾਈ ਕਹਿੰਦਾ ਕਹਿੰਦਾ ਭਾਜੀ ਤੁਸੀਂ ਇੱਦਾਂ ਹੀ ਰਹੋ ਕਹਿੰਦਾ ਆਪਾਂ ਇੱਕ ਰੀਲ ਬਣਾਉਣੀ ਆ ਅਸੀਂ ਸਾਰੇ ਭਾਜ ਨੂੰ ਬੁਲਾਈਏ ਗੁਰੂ ਜੀ ਰਾਜਵੀਰ ਜਵੰਦਾ ਬਾਈ ਵੀ ਭਾਜੀ ਭਾਜੀ ਦੇਖੋ ਉਹ ਰਗਵੀਰ ਬੋਲੀ ਵੀ ਕਰੇ ਕਹਿੰਦਾ ਭਾਜੀ ਘੁਗੀ ਭਾਜੀ ਫਿਰ ਰਾਜਵੀਰ ਕਹਿੰਦਾ ਕਹਿੰਦਾ ਘੁਗੀ ਭਾਜੀ ਆਪਾਂ ਲਾਈਵ ਆ ਕਹਿੰਦੇ ਅੱਛਾ ਕਿੰਨਾ ਕੌਣ-ਕੌਣ ਦੇਖ ਰਿਹਾ ਸੋ ਉਹ ਬੰਦਾ ਇਹੋ ਜਿਹਾ ਬਾ ਕਮਾਲ ਸੀ ਉਹਦੇ ਨਾਲ ਸਾਨੂੰ ਬੜਾ ਯਾਰ ਉਹਨੇ ਬੜੀਆਂ ਗੱਲਾਂ ਕਰਨੀਆਂ ਮੈਂ ਕਿਹਾ ਯਾਰ ਤੂੰ ਬਹੁਤ ਬੰਦਾ ਯਾਰ ਫਨੀ ਆ ਯਾਰ ਤੇ ਅਈ ਦੋ ਤਿੰਨ ਫਿਰ ਮੈਂ ਇਕੱਠੀਆਂ ਕੀਤੀਆਂ ਸੋ ਹੁਣ ਤਾਂ ਮੇਰੀ ਇੱਕੋ ਹੀ ਬੇਨਤੀ ਆ ਕਿ ਸਾਰੇ ਸਟਾਰਾਂ ਨੇ ਬਹੁਤ ਵਧੀਆ ਕੰਮ ਕੀਤਾ ਬਲੀਭਾਜੀ ਤੁਹਾਡਾ ਧੰਨਵਾਦ ਤੁਸੀਂ ਜਿਹੜਾ ਮੈਨੂੰ ਇੱਕ ਸਰਪ੍ਰਾਈਜ਼ ਦਿੱਤਾ ਉਹ ਪ੍ਰਮਾਤਮਾ ਕਰੇ ਮੈਂ ਪੂਰੀ ਦੁਨੀਆ ਨੂੰ ਇਲਾਦ ਕਰਦਾ ਬਾਬਾ ਵੀ 83 ਨੂੰ ਜਿਹੜੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਸਾਡਾ ਵੀਰ ਉਹ ਸ਼ਰਮੌਰ ਗਾਇਕ ਬਾਗਮਲ ਜਿਹੜਾ ਇਨਸਾਨ ਕਹਿੰਦੀ ਜਿੰਨਾ ਵਧੀਆ ਉਹ ਗਾਇਕ ਸੀ ਉਸ ਤੋਂ ਜ਼ਿਆਦਾ ਹੀ ਵਧੀਆ ਕਿਤੇ ਇਨਸਾਨ ਸੀ ਸੋ ਬਾਬਾ ਸਾਰੀ ਦੁਨੀਆ ਦੇਖ ਰਹੀ ਐ ਇਸ ਪ੍ਰੈਸ ਕਾਨਫਰੈਂਸ ਨੂੰ ਮੈਂ ਤਾਂ ਹੀ ਗੱਲ ਆ ਉਸ ਨੌਜਵਾਨ ਨੂੰ ਦੇਖਣ ਜ਼ਰੂਰ ਜਾਇਓ ਹੱਥ ਜੋੜ ਕੇ ਬੇਨਤੀ ਆ ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਰਕੇਸ਼ ਭਾਜੀ ਦਾ ਹੁਗਗੀ ਭਾਜੀ ਉਹਨਾਂ ਦਾ ਇਹਦੇ ਵਿੱਚ ਇੱਕ ਇਦਾਂ ਵੀ ਜੋ ਸਾਡੀ ਅਸਲੀਅਤ ਆ ਮੇਰੀ ਤੇ ਭਾਜੀ ਦੀ ਮਰੇ ਗੁਰੂ ਤੇ ਚੇਲੇ ਦੀ ਉਹ ਸੱਚੀ ਰਕੇਸ਼ ਭਾਜੀ ਨੇ ਨਾ ਇੱਕ ਮਿੰਟ ਕੁ ਲਈ ਉਹ ਸੱਚੀ ਸਾਨੂੰ ਉਦਾਂ ਪ੍ਰੈਜੈਂਟ ਕੀਤਾ ਸੋ ਮੈਂ ਪੋਪੀ ਭਾਈ ਦਾ ਥੈਂਕ ਯੂ ਕਰਦਾ ਯੂਐਸਏ ਤੋਂ ਆਇਆ ਸਾਰਾ ਤੁਹਾਡਾ ਮਾ ਧੰਨਵਾਦ ਕਰਦਾ ਬਸ ਇੱਕੋ ਹੀ ਬੇਨਤੀ ਹੈ ਬਾਬਾ 28 ਨਵੰਬਰ ਨੂੰ ਯਮਲਾ ਜ਼ਰੂਰ ਦੇਖਣ ਜਾਇਓ ਉਹਨੂੰ ਸੱਚੀ ਤੇ ਸੁੱਚੀ ਸਰਦਾਰ ਦੀ ਜੋਰਦਾਰ ਤਾੜੀਆਂ ਮਾਰੋ ਯਾਰ ਉਸ ਸਰਮੌਰ ਗਾਇਕ ਵਾਸਤੇ ਕਿਉਂਦਾ ਰਿਹਾ ਬਾਬਾ ਜੇ ਆਕੇਦੇ ਹੁੰਦਾ ਨਾ ਰਾਜਵੀਰ ਤੇਨਾ ਮੈਂ ਬੜੀਆਂ ਚੇਡਾ ਕਰਨੀਆਂ ਐ ਐਡੀ ਵਧੀਆ ਫਿਲਮ ਬਣਾਈਆ ਤੂੰ ਦੁਬਾਰਾ ਫੇਰ ਕਿਤੇ ਆ ਜਾ ਓਏ ਬਾਬਾ ਵੜ ਗਏ ਜਿਉਂ ਦਾ ਬਾਦਰ ਇਹਦਾਂ ਤੇ ਰਿਵਾਜ ਆ ਤੂੰ ਭਾਵੇਂ ਮਾਈਕ ਨਾ ਫੜਿਆ ਕਰ ਇਹ ਲਾਗੇ ਖੜੇ ਬੰਦੇ ਨੂੰ ਪਤਾ ਲੱਗਦਾ ਕੀ ਬੀਤਦੀ ਹੈ ਚਲੋ ਗੋਡ ਬlesਸ ਯੂ ਬਹੁਤ ਅੱਛਾ ਆਰਟਿਸਟ ਹੈ ਲਾਈਫ ਚ ਵੀ ਤੇ ਬੋਲਣ ਚ ਵੀ ਥੋੜਾ ਲਾਊਡ ਹੈ ਪਰ ਇਦਾਂ ਦੇ ਲੋਕ ਫੁੱਲ ਆਫ ਲਾਈਫ ਹੁੰਦੇ ਆ ਮੈਂ ਕਹਿੰਨਾ ਪ੍ਰਮਾਤਮਾ ਸਾਰਾ ਕੁਝ ਦਿੱਤਾ ਹੈ ਜ਼ਿੰਦਗੀ ਚ ਬਾਕੀ ਵੀ ਦੇ ਦੇ ਪਰ ਥੋੜਾ ਜਿਹਾ ਇਹਦੇ ਵਰਗਾ ਜੀਉਣਾ ਵੀ ਦੇ ਦੇ ਯਾਰ ਇੱਕ ਵਾਰੀ ਸੰਗੇ ਲਈ ਵੀ ਤਾਲੀਆਂ ਮਾਰ ਦੋ ਕਈ ਵਾਰੀ ਲੋਕਾਂ ਨੂੰ ਲੱਗਦਾ ਹੈ ਕਿ ਬੜਾ ਵੀਅਰਡ ਕਈ ਵਾਰੀ ਚੀਜ਼ਾਂ ਲੱਗਦੀਆਂ ਪਰ ਇਦਾਂ ਦੇ ਬੰਦੇ ਫੁੱਲ ਆਫ ਲਾਈਫ ਹੁੰਦੇ ਨੇ ਮੌਲਾ ਲੋਕ ਹੁੰਦੇ ਨੇ ਇਹ ਮੌਲਾ ਆਰਟਿਸਟ ਅੰਦਰੋਂ ਫਕੀਰ ਹੈ ਬਹੁਤ ਅੱਛੇ ਸ਼ਾਬਾਸ਼ ਪੁੱਤਰਾ ਜੀਉਂਦਾਬਾਦ ਰਹਾ ਕਾਕਾ